Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਨਿਯੁਕਤੀ ਨਿਯੁਕਤੀ ਨੂੰ ਤਰਸੇ ਤੇ ਸਰਕਾਰ ਤੇ ਬਰਸੇ। ਜੀ ਹਾਂ, ਮੇਰੇ ਠੀਕ ਪਿੱਛੇ ਕੁਝ ਅਜਿਹੇ ਨੌਜਵਾਨ ਖੜੇ ਨੇ ਜੋ ਨਿਯੁਕਤੀ ਪੱਤਰ ਦੇ ਲਈ ਤਰਸ ਰਹੇ ਨੇ, ਲੇਕਿਨ ਸਰਕਾਰ ਤੇ ਇਹਨਾਂ ਦਾ ਗੁੱਸਾ ਲਗਾਤਾਰ ਵੱਧਦਾ ਜਾ ਰਿਹਾ ਹੈ। ਕੈਪਟਨ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਹੱਥਾਂ ਦੇ ਵਿੱਚ ਬੈਨਰ ਵੀ ਨੇ, ਘਰ ਘਰ ਨੌਕਰੀ ਦਾ ਵਾਅਦਾ ਪੂਰਾ ਕਰੋ, ਇੱਕ ਹਜ਼ਾਰ ਅੱਠ ਸੌ ਤਿਰਾਸੀ ਕਲਰਕਾਂ ਦੀ ਭਰਤੀ ਪੂਰੀ ਕਰੋ। ਤੇ ਤੁਸੀਂ ਵੇਖ ਸਕਦੇ ਹੋ ਵੱਡਾ ਬੈਨਰ ਲੈ ਕੇ ਇਹ ਜੋ ਜੰਗਲਾਤ ਵਿਭਾਗ ਦਾ ਦਫ਼ਤਰ ਹੈ ਠੀਕ ਉਸ ਦੇ ਬਾਹਰ ਖੜੇ ਨੇ ਤੇ ਬੈਨਰ ਦੇ ਵਿੱਚ ਜੋ ਕੁਝ ਮੇਰੀਆਂ ਭੈਣਾਂ ਖੜੀਆਂ ਨੇ, ਇਹਨਾਂ ਨੇ ਲਿਖਿਆ ਹੈ, ਪਹਿਲਾਂ ਪੇਪਰ ਨਾ ਲੈਣਾ ਫਿਰ ਰਿਜ਼ਲਟ ਨਾ ਦੇਣਾ, ਦੋ ਸਾਲ ਤੋਂ ਲਟਕਾਇਆ ਹੋਰ ਨਾ ਸਾਨੂੰ ਤੰਗ ਕਰੋ, P S S S B ਵਾਲਿਓ ਕੁਝ ਤਾਂ ਸ਼ਰਮ ਕਰੋ। ਤੇ ਸਰਕਾਰ ਤੇ ਮਿਹਣਾ ਮਾਰਿਆ ਜਾ ਰਿਹਾ ਹੈ, ਸਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਘਰ ਘਰ ਨੌਕਰੀ ਦਾ ਤੁਸੀਂ ਵਾਅਦਾ ਕੀਤਾ ਸੀ, ਪਰ ਉਹ ਨੌਕਰੀਆਂ ਉਹ ਨੌਜਵਾਨ ਜੋ ਟੈਸਟ ਪਾਸ ਕਰ ਚੁੱਕੇ ਨੇ ਉਹ ਹਲੇ ਵੀ ਤਰਸ ਰਹੇ ਨੇ ਨਿਯੁਕਤੀ ਪੱਤਰਾਂ ਦੇ ਲਈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਨੌਜਵਾਨਾਂ ਦੇ ਨਾਲ ਜੋ ਇਸ ਵੇਲੇ ਖੜੇ ਨੇ, ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਭਾਜੀ, ਕੀ ਕੁਝ ਕੀ ਕੁਝ ਕੀ ਕੁਝ ਤੁਹਾਡੀਆਂ ਮੰਗਾਂ ਨੇ, ਕਿਉਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਭਾਜੀ, ਅਸੀਂ ਅ, ਦੋ ਤਿੰਨ ਤਿੰਨ ਸਾਲ ਤੋਂ ਸਟਰਗਲ ਤੇ ਲੱਗੇ ਹੋਏ ਆ। ਤਿੰਨ ਸਾਲ ਪਹਿਲਾਂ ਸਤੰਬਰ ਦੋ ਹਜ਼ਾਰ ਸੋਲਾਂ ਵਿੱਚ ਭਰਤੀ ਕੱਢੀ ਗਈ ਸੀ ਅਠਾਰਾਂ ਸੌ ਤਿਰਾਸੀ ਕਲਰਕਾਂ ਦੀ Punjab ਬੋਰਡ ਵੱਲੋਂ, Punjab ਟ੍ਰਿਪਲ ਐਸ ਬੀ ਵੱਲੋਂ, ਤੇ ਤਿੰਨ ਸਾਲ, ਦੋ ਸਾਲ ਤਾਂ ਇਦਾਂ ਸੁੱਤੇ ਰਹੇ, ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਹੁਣ ਜਦੋਂ ਅ, ਪਿਛਲੇ ਸਾਲ ਜਨਵਰੀ 'ਚ ਅਸੀਂ ਫਿਰ ਪ੍ਰੋਟੈਸਟ ਕੀਤਾ ਤਾਂ ਇਹਨਾਂ ਨੇ ਸਾਡਾ ਟੈਸਟ ਲਿਆ। ਟੈਸਟ ਤੋਂ ਬਾਅਦ ਫਿਰ ਪ੍ਰੋਟੈਸਟ ਕਰਨਾ ਪਿਆ ਕਿ ਰਿਜ਼ਲਟ ਕੱਢੋ, ਰਿਜ਼ਲਟ ਤੋਂ ਬਾਅਦ ਫਿਰ ਪ੍ਰੋਟੈਸਟ, ਯਾਨੀ ਕਿ ਹਰੇਕ ਪ੍ਰੋਸੈਸ ਪ੍ਰੋਟੈਸਟ ਨਾਲ ਹੀ ਚੱਲ ਰਿਹਾ।
ਮਤਲਬ ਮਤਲਬ ਹਰ ਇੱਕ ਕਦਮ ਜੋ ਚੁੱਕਿਆ ਗਿਆ ਉਹ ਤੁਹਾਨੂੰ ਧਰਨਾ ਦੇਣਾ ਪਿਆ ਤਾਂ ਤਾਂ ਜਾਗੇ ਮਹਿਕਮੇ।
ਪ੍ਰੋਟੈਸਟ ਨਾਲ ਧਰਨਾ ਦੇਣਾ ਜੀ ਜੀ। ਤੇ ਹੁਣ ਗੱਲ ਆ ਗਈ ਕਾਉਂਸਲਿੰਗ ਦੀ, ਜੋ ਸਾਰਾ ਪ੍ਰੋਸੈਸ ਹੋ ਗਿਆ, ਕਾਉਂਸਲਿੰਗ ਰਹਿ ਗਈ, ਸਾਨੂੰ ਹੁਣ ਨਿਯੁਕਤੀ ਪੱਤਰ ਵੰਡਣੇ ਰਹਿ ਗਏ, ਤੇ ਇਹ ਟਾਈਮ ਇਦਾਂ ਟਪਾ ਰਹੇ ਆ ਕਿ ਹੁਣ ਇਲੈਕਸ਼ਨਾਂ ਵੀ ਅੱਗੇ ਆ ਗਈਆਂ, ਤੇ ਅਸੀਂ ਦੋ ਸਾਲ ਤੋਂ ਸਾਡੇ ਪਰਿਵਾਰ, ਅਸੀਂ ਜੌਬ ਵੀ ਛੱਡੀ ਬੈਠੇ ਆ ਤੇ ਟੈਸਟ ਦੀ ਤਿਆਰੀ ਕਰਦੇ ਕਿ ਸਾਨੂੰ ਹੁਣ ਮਿਲੇਗੀ ਨਿਯੁਕਤੀ, ਲੇਕਿਨ ਜਦੋਂ ਵੀ ਇਹਨਾਂ ਨਾਲ ਕੋਈ ਰਾਬਤਾ ਕਰਦੇ ਆ ਤਾਂ ਸਾਡਾ ਨਾ ਪੱਕੀ ਰਵੱਈਆ ਹੀ ਮਿਲਦਾ। ਤਾਂ ਅਸੀਂ ਹੁਣ ਰੋਸ ਵਜੋਂ ਅੱਜ ਧਰਨਾ
ਲੇਕਿਨ ਤੁਹਾਨੂੰ ਕਿਹਾ ਗਿਆ ਸੀ, ਜਿਵੇਂ ਤੁਸੀਂ ਦੱਸਿਆ ਕਿ ਜਨਵਰੀ 'ਚ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ, ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਚੋਣ ਜਾਬਤਾ ਵੀ ਲੱਗਣ ਵਾਲਾ ਹੈ, ਨਿਯੁਕਤੀ ਪੱਤਰ ਨਹੀਂ ਦਿੱਤੇ ਗਏ ਹਲੇ।
ਦਿੱਤਾ। ਸਾਡੀ ਨਵੰਬਰ 'ਚ ਮੀਟਿੰਗ ਹੋਈ ਸੀ ਸਕੱਤਰ ਸਾਹਿਬ ਨਾਲ, ਜਿਹੜੇ ਬੋਰਡ ਦੇ ਸਕੱਤਰ ਹੈ ਪੀਟਰ ਪਲੱਸ ਵੀ ਦੇ, ਉਹ ਕਹਿੰਦੇ ਵੀ ਅਸੀਂ ਜਨਵਰੀ 'ਚ ਤੁਹਾਨੂੰ ਨਾ ਨਿਯੁਕਤੀ ਪੱਤਰ ਫੜਾ ਦਾਂਗੇ ਤੇ ਤੁਹਾਡੀ ਜੁਆਇਨਿੰਗ ਹੋ ਜਾਏਗੀ। ਤੇ ਜਨਵਰੀ ਵੀ ਲੰਘ ਚੁੱਕਿਆ ਹੁਣ ਤਕਰੀਬਨ, ਤੇ ਹੁਣ ਅਸੀਂ ਰਾਬਤਾ ਕਰਦੇ ਹਾਂ ਤਾਂ ਇਹਨਾਂ ਦਾ ਕੋਈ ਵੀ ਸਾਨੂੰ ਪੋਜ਼ਿਟਿਵ ਰਿਸਪੌਂਸ ਨਹੀਂ। ਇਹ ਸਾਨੂੰ ਹੁਣ ਜਾ ਕੇ ਆਏ ਪੀਏ ਸਾਹਿਬ ਨਾਲ ਗੱਲ ਕਰਦੇ ਸੈਕਟਰੀ ਦੇ, ਤਾਂ ਉਹ ਸਾਨੂੰ ਕਹਿੰਦੇ ਕਿ ਤੁਹਾਨੂੰ ਅਪ੍ਰੈਲ 'ਚ ਕਰਾਂਗੇ, ਜਦ ਕਿ ਲੋਕ ਸਭਾ ਇਲੈਕਸ਼ਨ ਆਉਣ ਵਾਲੇ, ਸਭ ਨੂੰ ਪਤਾ ਕਿ ਚੋਣ ਜਾਬਤਾ ਮਾਰਚ ਦੇ ਵਿੱਚ ਲੱਗ ਸਕਦਾ ਹੈ। ਤੇ ਸਰਕਾਰ ਘਰ ਘਰ ਨੌਕਰੀ ਦੀ ਗੱਲ ਕਰ ਰਹੀ ਹੈ, ਪਰ ਜਿਹੜੇ ਆ ਟੈਸਟ ਪਾਸ ਕਰ ਚੁੱਕੇ, ਸਾਰਾ ਪ੍ਰੋਸੈਸ ਕੰਪਲੀਟ ਕਰ ਚੁੱਕੇ, ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ। ਤੇ ਇਸ ਦੇ ਪ੍ਰੋਸੈਸ ਵਜੋਂ ਅੱਜ ਅਸੀਂ ਇੱਕ ਧਰਨਾ ਰੱਖਿਆ ਸੀਗਾ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਭਾਜੀ, ਕਿਉਂ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ?
ਕੀ ਕਾਰਨ ਤੁਹਾਨੂੰ ਲੱਗਦਾ ਹੈ?
ਇਹ ਸਭ ਤੋਂ ਵੱਡੀ ਤਾਂ ਇਹ ਸਰਕਾਰ ਦੀ ਅਣਗਹਿਲੀ ਹੈ ਜੀ, ਤੇ ਕੁਝ ਜਿਹੜੇ ਇਹਨਾਂ ਦੇ ਅਧਿਕਾਰੀਆਂ ਦੀ ਅਣਗਹਿਲੀ ਹੈ। ਸਰਕਾਰ ਦਾ ਸੁਸਤ ਹੋਣਾ ਤੇ ਸਰਕਾਰ ਦਾ ਇਹ ਸੁਸਤ ਰਵੱਈਆ ਸਾਡੇ ਪ੍ਰਤੀ ਇਹੀ ਦੱਸਦਾ ਕਿ ਘਰ ਘਰ ਰੁਜ਼ਗਾਰ ਨਹੀਂ ਹੈ, ਇਹ ਘਰ ਘਰ ਬੇਰੁਜ਼ਗਾਰ ਹੈ। ਇਹਨਾਂ ਨੇ ਬੇਰੁਜ਼ਗਾਰੀ ਪੈਦਾ ਕੀਤੀ ਹੈ। ਤੇ ਅਸੀਂ ਹੁਣ ਇੱਕ ਅੱਜ ਇੱਕ ਧਰਨਾ ਰੱਖਿਆ ਸੀ ਤੇ ਅਠਾਈ ਤਰੀਕ ਤੱਕ ਅਸੀਂ ਅਲਟੀਮੇਟਮ ਦੇ ਚੁੱਕੇ ਹਾਂ। ਇਹ ਅਠਾਈ ਤਰੀਕ ਤੱਕ ਇਹ ਐਲਾਨ ਕਰ ਦਿੰਦੇ ਕਿ ਸਾਨੂੰ ਫੈਬ 'ਚ ਜੁਆਇਨਿੰਗ ਦੇ ਦੇਣਗੇ ਤਾਂ ਠੀਕ ਹੈ, ਨਹੀਂ ਅਠਾਈ ਤਰੀਕ ਤੋਂ ਸਾਡਾ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਹੋਏਗਾ।
ਧਰਨਾ ਇਸੀ ਥਾਂ ਦਿੱਤਾ ਜਾਵੇਗਾ?
ਹਾਂਜੀ, ਇਸੀ ਥਾਂ ਅਸੀਂ ਦੇਵਾਂਗੇ ਪ੍ਰਸ਼ਾਸਨ ਤੋਂ ਪਰਮਿਸ਼ਨ ਲੈ ਕੇ ਤੇ ਬਕਾਇਦਾ ਸਾਰੇ ਰੂਲ ਐਂਡ ਰੈਗੂਲੇਸ਼ਨਸ ਨਾਲ, ਤੇ ਸਾਡਾ ਇਹ ਪੀਸਫੁਲੀ ਪ੍ਰੋਟੈਸਟ ਹੋਏਗਾ, ਕੋਈ ਵਾਇਓਲੇਸ਼ਨ ਨਹੀਂ ਹੋਏਗੀ। ਤੇ ਸਾਰੇ ਮੇਰੇ ਵੀਰ ਜਿਹੜੇ ਪਹੁੰਚੇ ਇੱਥੇ ਅਠਾਈ ਤਰੀਕ ਨੂੰ ਠੀਕ ਇੱਥੇ ਪਹੁੰਚ ਜਾਣਗੇ।
ਕੁੱਲ ਮਿਲਾ ਕੇ ਕਿੰਨੇ ਟੋਟਲ ਨੇ? ਇੱਕ ਹਜ਼ਾਰ ਅੱਠ ਸੌ ਤਿਰਾਸੀ ਉਮੀਦਵਾਰ ਸੀ ਜਿਨ੍ਹਾਂ ਨੂੰ ਨਿਯੁਕਤੀ ਪੱਤਰ,
ਅਠਾਰਾਂ ਸੌ ਤਿਰਾਸੀ ਨਿਯੁਕਤੀ ਪੱਤਰ ਦੀ ਵੇਟ ਕਰ ਰਹੇ। ਤੁਸੀਂ ਇਹ ਦੇਖੋ ਕਿ ਅਠਾਰਾਂ ਸੌ ਤਿਰਾਸੀ ਨਾਲ ਕਿੰਨੇ ਪਰਿਵਾਰ ਜੁੜੇ, ਕਿੰਨੀਆਂ ਆਸਾਂ ਜੁੜੀਆਂ ਹੋਈਆਂ। ਤੇ ਇੱਕ ਪਾਸੇ ਸਰਕਾਰ ਘਰ ਘਰ ਨੌਕਰੀ ਦੀ ਗੱਲ ਕਰ ਰਹੀ ਹੈ, ਲੇਕਿਨ ਇਹ ਬੇਰੁਜ਼ਗਾਰ ਤਾਂ ਇਨ ਪ੍ਰੋਸੈਸ ਸਾਰਾ ਕੁਝ ਕੰਪਲੀਟ ਕਰ ਚੁੱਕੇ ਹੈ, ਸਿਰਫ ਨਿਯੁਕਤੀ ਪੱਤਰ ਦੀ ਵੇਟ ਕਰ ਰਹੇ ਹੈ। ਤੁਸੀਂ ਨਿਯੁਕਤੀ ਪੱਤਰ ਵੀ ਇੱਕ ਨਹੀਂ ਦੇ ਸਕਦੇ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ ਸਰਕਾਰ ਲਈ, ਤੇ ਅਸੀਂ ਇਸ ਦਾ ਬਹੁਤ
ਇਹ ਜਿਹੜੇ ਨੌਜਵਾਨ ਅੱਜ ਆਏ ਨੇ ਪੂਰੇ Punjab ਤੋਂ ਆਏ ਹੋਏ ਨੇ, ਵੱਖ-ਵੱਖ ਜਗ੍ਹਾ ਤੋਂ,
ਇਹ ਪੂਰਾ ਸੂਬਾ ਪੱਧਰ ਸਾਡਾ ਹੈਗਾ ਸੀਗਾ ਤੇ ਅਸੀਂ ਪੀਸਫੁਲੀ ਉਹ ਗੱਲ ਕਰਨ ਆਏ ਸੀ, ਲੇਕਿਨ ਸਕੱਤਰ ਅੰਦਰ ਹੋਣ ਦੇ ਬਾਵਜੂਦ ਸਾਨੂੰ ਇਹ ਕਿਹਾ ਜਾ ਰਿਹਾ ਕਿ ਸਕੱਤਰ ਇੱਥੇ ਹੈ ਹੀ ਨਹੀਂ।
ਅੱਛਾ, ਉਹ ਅੰਦਰ ਨੇ, ਫਿਰ ਵੀ ਕਿਹਾ ਜਾ ਰਿਹਾ ਕਿ ਉਹ ਇੱਥੇ ਨਹੀਂ
ਨਹੀਂ ਹੈ, ਤੇ ਉਹ ਅੰਦਰ ਮੌਜੂਦ ਵੀ ਹੈ ਤੇ ਸਾਡੇ ਨਾਲ ਗੱਲ ਨਹੀਂ ਕਰ ਰਹੇ, ਉਹ ਭੱਜ ਰਹੇ। ਇਸ ਤੋਂ ਸਭ ਪਤਾ ਲੱਗਦਾ ਦਾਲ 'ਚ ਕੁਝ ਕਾਲਾ ਹੈ। ਕੀ ਪਤਾ ਇਹ ਸਰਕਾਰ ਦੀ ਕੀ ਸੁਸਤ ਰਵੱਈਆ ਹੈ ਸਾਡੇ ਪ੍ਰਤੀ, ਕਿਉਂ ਇਹ ਲਟਕਾਉਣਾ ਚਾਹੁੰਦੇ ਹੈ ਤੇ ਸਾਡੇ ਭਵਿੱਖ ਤੇ ਇੱਕ ਧੁੰਦਲਾ ਕੁਐਸਚਨ ਮਾਰਕ ਪਾਇਆ ਹੋਇਆ ਹੈ।
ਦਾਲ ਦੇ ਵਿੱਚ ਕਾਲਾ ਕਿਹਾ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਰ ਇੱਥੇ ਬਹੁਤ ਸਾਰੇ ਨੌਜਵਾਨ ਖੜੇ ਨੇ ਜੋ ਉਡੀਕ ਕਰ ਰਹੇ ਨੇ ਤੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਅੱਜ ਸਵੇਰ ਤੋਂ ਆਏ ਹੋ, ਕਦੋਂ ਤੋਂ ਆਏ ਹੋ?
ਹਾਂਜੀ ਸਰ, ਅਸੀਂ ਸਵੇਰ ਤੋਂ ਆਏ ਹੋਏ ਹਾਂ, ਸਵੇਰੇ ਦਸ ਵਜੇ ਤੋਂ, ਜਦੋਂ ਦਾ ਮੀਂਹ ਪੈ ਰਿਹਾ। ਸਵੇਰੇ ਅਸੀਂ ਖੜੇ ਰਹੇ ਪਹਿਲਾਂ ਮੀਂਹ ਦੇ ਵਿੱਚ। ਹਾਂਜੀ।
ਫਿਰ ਕੀ ਕਹਿੰਦੇ ਅੰਦਰ, ਕੀ ਜਵਾਬ ਮਿਲਿਆ? ਤਾਂ ਤੁਸੀਂ ਕਿਹਾ ਅਸੀਂ ਮਿਲਣਾ ਹੈ, ਤੁਹਾਨੂੰ ਕੀ ਜਵਾਬ ਮਿਲਿਆ?
ਕੁਝ ਕੈਂਡੀਡੇਟ ਗਏ ਸੀ ਸਰ ਅੰਦਰ, ਉਹਨਾਂ ਨੇ ਬੁਲਾਇਆ ਸੀ ਕਿ ਕੁਝ ਚੁਣਵੇਂ ਕੈਂਡੀਡੇਟ ਉੱਪਰ ਆ ਜਾਣ। ਫਿਰ ਉਹ ਅੰਦਰ ਗੱਲ ਕਰਕੇ ਆਏ, ਉਹਨਾਂ ਨੇ ਗੱਲ ਕਰਕੇ ਸਾਨੂੰ ਸਾਰਿਆਂ ਨੂੰ ਇਹੀ ਦੱਸਿਆ ਅੰਦਰ ਆ ਕੇ ਵੀ ਅੰਦਰ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਪੂਰਾ, ਤੇ ਉਹ ਕਹਿ ਰਹੇ ਨੇ ਕਿ ਤੁਹਾਡੀ ਜਿਹੜੀ ਭਰਤੀ ਆ ਉਹ ਮਾਰਚ ਵਿੱਚ ਸ਼ੁਰੂ ਕੀਤੀ ਜਾਏਗੀ। ਮਤਲਬ ਕਿ ਜਿਹੜੀ ਸਾਡੀ ਭਰਤੀ ਆ ਉਹ ਇਲੈਕਸ਼ਨ ਤੋਂ ਬਾਅਦ ਹੀ ਲੱਗ ਰਹੀ ਹੈ ਸਾਨੂੰ।
ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਹੈ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਕਿ ਕਿਉਂ ਤੁਹਾਨੂੰ ਲਟਕਾਇਆ ਜਾ ਰਿਹਾ? ਕਿਉਂਕਿ ਕਿਹਾ ਜਾ ਰਿਹਾ ਸੀ ਵੀ ਜਨਵਰੀ ਵਿੱਚ ਨਿਯੁਕਤੀ ਪੱਤਰ ਦਿੱਤੇ ਜਾਣਗੇ, ਲੇਕਿਨ ਫਿਰ ਵੀ ਦਿੱਤੇ ਨਹੀਂ ਗਏ।
ਹਾਂਜੀ ਸਰ, ਸਾਨੂੰ ਨਿਯੁਕਤੀ ਪੱਤਰ ਸਰ ਪਹਿਲਾਂ ਹੀ ਸਾਡੀ ਜਿਹੜੀ ਪੂਰੀ ਜੌਬ ਦਾ ਪੀਰੀਅਡ ਹੈਗਾ ਪੂਰੇ ਦੋ ਸਾਲਾਂ ਤੋਂ ਚੱਲ ਰਿਹਾ। ਪਹਿਲਾਂ ਸਾਡੀ ਕਾਉਂਸਲਿੰਗ ਲਈ ਵੀ ਟਾਈਮ ਲੱਗਿਆ, ਹੁਣ ਸਾਡੀ ਕਾਉਂਸਲਿੰਗ ਵੀ ਤਿੰਨ ਜਨਵਰੀ ਦੀ ਹੋ ਰਹੀ ਹੈ, ਹੁਣ ਵੇਟਿੰਗ ਲਿਸਟ ਵਾਲੇ ਚੱਲ ਰਹੇ ਨੇ। ਬਟ ਸਾਨੂੰ ਇਦਾਂ ਕਹਿ ਕਹਿ ਕੇ ਅੱਗੇ ਅੱਗੇ ਪ੍ਰੋਸੈਸ ਸਾਡੇ ਵਧਾਇਆ ਜਾ ਰਿਹਾ। ਅਸੀਂ ਸਾਰਿਆਂ ਨੇ ਇਹੀ ਮੰਗ ਆ ਵੀ ਸਾਨੂੰ ਅਠਾਈ ਜਨਵਰੀ ਤੱਕ ਕੋਈ ਰਿਸਪੌਂਸ ਦਿੱਤਾ ਜਾਵੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੀ ਜਿਹੜਾ ਜੁਆਇਨਿੰਗ ਲੈਟਰ ਆ ਸਾਨੂੰ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ ਪਹਿਲਾਂ ਮਿਲ ਜਾਣ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਸੰਗਰੂਰ ਤੋਂ ਆਏ ਹਾਂ ਸਰ।
Thank you.
ਤੇ ਭਾਜੀ, ਤੁਸੀਂ ਕਿੱਥੋਂ ਆਏ ਹੋ?
ਜੀ, ਮੈਂ ਪਟਿਆਲਾ ਜ਼ਿਲ੍ਹੇ ਤੋਂ ਆਇਆ।
ਅੱਛਾ, ਤੁਸੀਂ ਵੀ ਇੱਥੇ ਸਵੇਰ ਦੇ ਖੜੇ ਹੋ, ਬਰਸਾਤ ਵਿੱਚ ਵੀ ਖੜੇ ਸੀ?
ਹਾਂਜੀ ਹਾਂਜੀ, ਅਸੀਂ ਵੀ ਸਵੇਰ ਤੋਂ ਖੜੇ ਹਾਂ। ਢਾਈ ਸਾਲ ਤੋਂ ਅਸੀਂ ਤਾਂ ਇੱਦਾਂ ਹੀ ਖੜ੍ਹਦੇ ਆ ਰਹੇ ਹਾਂ। ਪਹਿਲਾਂ ਅਸੀਂ ਪੇਪਰਾਂ ਦੀ ਤਿਆਰੀ ਕੀਤੀ, ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਅਸੀਂ ਫਿਊਚਰ 'ਚ ਲਾਏ ਆ। ਤਿੰਨ ਸਾਲ ਹੁਣ ਅਸੀਂ ਐਗਜ਼ਾਮ ਦੇਣ ਤੋਂ ਬਾਅਦ ਵੀ, ਨੋਟੀਫਿਕੇਸ਼ਨ ਤੋਂ ਬਾਅਦ ਵੀ ਅਸੀਂ ਢਾਈ ਤਿੰਨ ਸਾਲ ਹੁਣ ਵੀ ਅਸੀਂ ਰੁਜ਼ਗਾਰ ਦੀ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ Punjab ਸਰਕਾਰ ਦਾ ਇਹ ਵਿਧਾਨ ਸਭਾ ਤੋਂ ਇੱਕ ਮਤਾ ਜਾਂ ਪਿੱਛੇ ਜੇ ਪਾਸ ਹੋਇਆ ਵੀ ਦਸ ਹਜ਼ਾਰ ਰੁਪਈਆ ਅਸੀਂ ਪ੍ਰੋਬੇਸ਼ਨ 'ਚ ਵੀ ਜਾਣਾ। ਸਾਡੇ ਇੱਥੇ ਕਈ ਕੈਂਡੀਡੇਟ ਆ ਜਿਨ੍ਹਾਂ ਦੀ ਚਾਲੀ ਚਾਲੀ ਸਾਲ ਦੇ ਲਗਭਗ ਉਮਰ ਹੋ ਚੁੱਕੀ ਆ। ਕਿੱਥੋਂ ਅਸੀਂ ਆਪਣੇ ਬੱਚਿਆਂ ਦਾ ਪੇਟ ਭਰ ਲਾਂਗੇ? ਸਾਡੀਆਂ ਭੈਣਾਂ, ਸਾਡੇ ਮਾਪੇ ਬੇਰੁਜ਼ਗਾਰ ਆ। ਅਸੀਂ ਆਪ ਖੁਦ ਪੰਜ ਪੰਜ ਸੱਤ ਸੱਤ ਸਾਲਾਂ ਤੋਂ ਅਸੀਂ ਵੇਟ ਕਰ ਰਹੇ ਹਾਂ ਸਰਕਾਰੀ ਨੌਕਰੀਆਂ ਦੀਆਂ। ਹੁਣ ਤਾਂ ਅਸੀਂ ਸਾਰਾ ਕੁਝ ਟੈਸਟ ਆ ਜਿਹੜੇ ਅਸੀਂ ਸਾਰਾ ਕੁਝ ਪ੍ਰੋਸੈਸ ਅਸੀਂ ਕੰਪਲੀਟ ਕਰਨ ਤੋਂ ਬਾਅਦ ਵੀ ਅਸੀਂ Punjab ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਕਿ ਜਲਦੀ ਤੋਂ ਜਲਦੀ ਸਾਡਾ ਜਿਹੜਾ ਪ੍ਰੋਸੈਸ ਆ ਉਹ ਪੂਰਾ ਕੀਤਾ ਜਾਵੇ।
ਤਾਂ ਸਰਕਾਰ ਤੋਂ ਇੱਕੋ ਹੀ ਮੰਗ ਹੈ ਕਿ ਜੋ ਵੀ ਪ੍ਰੋਸੈਸ ਹੈ ਉਹ ਜਲਦੀ ਪੂਰਾ ਕੀਤਾ ਜਾਵੇ ਤੇ ਅਠਾਰਾਂ ਸੌ ਤਿਰਾਸੀ ਜੋ ਉਮੀਦਵਾਰ ਉਡੀਕ ਕਰ ਰਹੇ ਨੇ ਕਿ ਨਿਯੁਕਤੀ ਪੱਤਰ ਦਿੱਤੇ ਜਾਣ, ਤਾਂ ਉਹ ਜਲਦ ਦਿੱਤਾ ਜਾਵੇ। ਕਿਹਾ ਇਹ ਵੀ ਜਾ ਰਿਹਾ ਹੈ ਦਾਲ ਸ਼ਾਇਦ ਕੁਝ ਕਾਲਾ ਹੈ। ਹੁਣ ਦਾਲ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਕਾਲੀ ਹੈ, ਇਹ ਸਮਾਂ ਦੱਸੇਗਾ, ਲੇਕਿਨ ਇਹਨਾਂ ਦੀ ਉਡੀਕ ਕਦੋਂ ਖਤਮ ਹੋਵੇਗੀ? ਕਿਉਂਕਿ ਬਰਸਾਤ ਦੇ ਵਿੱਚ ਇਹ ਇੱਥੇ ਖੜੇ ਨੇ, ਮਜਬੂਰ ਨੇ। ਪੂਰੇ Punjab ਤੋਂ ਇੱਥੇ ਉਮੀਦਵਾਰ ਆਏ ਹੋਏ ਨੇ ਇਸ ਉਡੀਕ ਦੇ ਵਿੱਚ, ਇਸ ਉਮੀਦ ਦੇ ਨਾਲ ਕਿ ਸ਼ਾਇਦ ਨਿਯੁਕਤੀ ਪੱਤਰ ਮਿਲਣਗੇ, ਲੇਕਿਨ ਢੰਗ ਦੇ ਨਾਲ ਇਹਨਾਂ ਨੂੰ ਇੱਥੇ ਜਵਾਬ ਵੀ ਨਹੀਂ ਮਿਲ ਰਿਹਾ, ਨਿਯੁਕਤੀ ਪੱਤਰ ਤਾਂ ਬਹੁਤ ਦੂਰ ਦੀ ਗੱਲ ਹੈ। ਵੇਖਣਾ ਦਿਲਚਸਪ ਰਹੇਗਾ ਕਿ ਆਖਰ ਸਰਕਾਰ ਦੇ ਕੰਨਾਂ ਤੇ ਕਦੋਂ ਜੂੰ ਰੇਂਗੇਗੀ ਜਾਂ ਫਿਰ ਜੋ ਅਧਿਕਾਰੀ ਅੰਦਰ ਮੌਜੂਦ ਨੇ, ਫਿਰ ਵੀ ਕਹਿ ਦਿੰਦੇ ਨੇ ਕਿ ਅੰਦਰ ਨਹੀਂ ਬੈਠੇ, ਉਹ ਕਦੋਂ ਕੁਰਸੀਆਂ ਤੋਂ ਉੱਠਣਗੇ ਤੇ ਕੰਮ ਕਰਨਗੇ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਮੋਹਾਲੀ।